ਸਤਿ ਸ਼੍ਰੀ ਅਕਾਲ ਦੋਸਤੋ, JR news ਦੇ ਫੇਸਬੁੱਕ ਪੇਜ ਤੇ ਤੁਹਾਡਾ ਸਭ ਦਾ ਸਵਾਗਤ ਹੈ। ਅੱਜ ਆਪਾਂ ਤੁਹਾਨੂੰ ਇੱਕ ਅਜਿਹੇ ਨੌਜਵਾਨ ਦੀ ਕਹਾਣੀ ਸੁਣਾਵਾਂਗੇ ਜਿਸ ਨੂੰ ਦੇਖ ਕੇ ਤੁਸੀਂ ਵੀ ਇੱਕ ਵਾਰ ਹੈਰਾਨ ਰਹਿ ਜਾਓਗੇ। ਤੁਹਾਨੂੰ ਦੱਸ ਦਿੰਦੇ ਕਿ ਫਾਜ਼ਿਲਕਾ ਦੇ ਡੀਸੀ ਦਫ਼ਤਰ ਦੇ ਬਾਹਰ ਜੂਸ ਦੀ ਰੇਹੜੀ ਲਾ ਕੇ ਲੋਕਾਂ ਨੂੰ ਗਰਮੀ ਤੋਂ ਰਾਹਤ ਦਿਵਾਉਣ ਵਾਲਾ ਇਹ ਨੌਜਵਾਨ ਨੈਸ਼ਨਲ ਚੈਂਪੀਅਨ ਹੈ। ਤੁਹਾਨੂੰ ਦੱਸ ਦਿੰਦੇ ਕਿ ਇਸ ਨੌਜਵਾਨ ਦੇ ਵੱਲੋਂ ਜਿੱਥੇ ਲੋਕਾਂ ਨੂੰ ਜੂਸ ਪਿਆਇਆ ਜਾ ਰਿਹਾ, ਉੱਥੇ ਹੀ ਆਪਣੀ ਰੇਹੜੀ ਦੇ ਜਿਹੜੀ ਛਤਰੀ ਉਸ ਦੇ ਲੱਗੀ ਹੋਈ ਹੈ ਨਾ, ਉਸ ਦੇ ਆਲੇ ਦੁਆਲੇ ਮੈਡਲ ਲਗਾਏ ਗਏ ਨੇ। ਇਹ ਮੈਡਲ ਕੋਈ ਉਸ ਦੇ ਵੱਲੋਂ ਖਰੀਦੇ ਨਹੀਂ ਗਏ, ਬਲਕਿ ਉਸ ਦੇ ਵੱਲੋਂ ਜਿੱਤੇ ਹੋਏ ਮੈਡਲ ਨੇ, ਯਾਨੀ ਕਿ ਮਿਹਨਤ ਕੀਤੀ ਉਸ ਦੇ ਵੱਲੋਂ ਇਹ ਮੈਡਲ ਜਿੱਤਣ ਦੇ ਲਈ। ਪਰ ਉਸ ਨੂੰ ਨੌਕਰੀ ਨਾ ਮਿਲਣ ਕਰਕੇ ਉਸ ਦੇ ਵੱਲੋਂ ਜਿਹੜੇ ਆਪਣੇ ਮੈਡਲ ਸੀ, ਇਹ ਰੇਹੜੀ ਦੇ ਆਲੇ ਦੁਆਲੇ ਲਗਾ ਦਿੱਤੇ ਗਏ ਨੇ ਅਤੇ ਉਸ ਤੋਂ ਬਾਅਦ ਹੁਣ ਆਪਣਾ ਜਿਹੜਾ ਉਹ ਰੁਜ਼ਗਾਰ ਚਲਾਇਆ ਜਾ ਰਿਹਾ ਹੈ। ਆਓ ਦੇਖਦੇ ਹਾਂ ਸਾਡੀ ਖਾਸ ਰਿਪੋਰਟ।
ਇਸ ਛਤਰੀ ਦੇ ਆਲੇ ਦੁਆਲੇ ਘੁੰਮ ਰਹੇ ਇਹ ਮੈਡਲ ਖਰੀਦ ਕੇ ਨਹੀਂ, ਬਲਕਿ ਮਿਹਨਤ ਕਰਕੇ ਪ੍ਰਾਪਤ ਕੀਤੇ ਗਏ ਨੇ। ਜੀ ਹਾਂ, ਇਹ ਤਸਵੀਰਾਂ ਨੇ ਡੀਸੀ ਦਫ਼ਤਰ ਫਾਜ਼ਿਲਕਾ ਦੇ ਬਾਹਰ ਲੱਗੀ ਜੂਸ ਦੀ ਰੇਹੜੀ ਦੀਆਂ। ਗਰਮੀ ਦੀ ਰੁੱਤ ਦੇ ਵਿੱਚ ਲੋਕਾਂ ਨੂੰ ਜੂਸ ਪਿਆ ਕੇ ਗਰਮੀ ਤੋਂ ਰਾਹਤ ਦਿਵਾਉਣ ਵਾਲਾ ਇਹ ਹੈ ਨੈਸ਼ਨਲ ਚੈਂਪੀਅਨ ਦੀਪਕ ਕੁਮਾਰ। ਤੁਹਾਨੂੰ ਦੱਸ ਦਿੰਦੇ ਹਾਂ ਕਿ ਦੀਪਕ ਕੁਮਾਰ ਦੇ ਵੱਲੋਂ ਇਹ medal School Federation of India ਅਤੇ ਐਥਲੈਟਿਕ ਫੈਡਰੇਸ਼ਨ ਆਫ ਇੰਡੀਆ ਦੀਆਂ ਖੇਡਾਂ ਦੇ ਨਾਲ-ਨਾਲ ਪੰਜਾਬ ਸਰਕਾਰ ਵੱਲੋਂ ਕਰਵਾਈਆਂ ਗਈਆਂ ਖੇਡਾਂ ਦੇ ਦੌਰਾਨ ਜਿੱਤੇ ਗਏ ਨੇ। ਦੀਪਕ ਕੁਮਾਰ ਦਾ ਕਹਿਣਾ ਸੀ ਕਿ ਇੰਨੀ ਗਰਮੀ ਦੇ ਵਿੱਚ ਲੋਕਾਂ ਨੂੰ ਜੂਸ ਪਿਆਉਣਾ ਉਸ ਦਾ ਕੋਈ ਸ਼ੌਂਕ ਨਹੀਂ ਹੈ, ਬਲਕਿ ਮਜਬੂਰੀ ਹੋਣ ਕਰਕੇ ਉਸ ਦੇ ਵੱਲੋਂ ਇਹ ਰੇਹੜੀ ਲਗਾ ਕੇ ਇੱਥੇ ਆਪਣਾ ਰੁਜ਼ਗਾਰ ਚਲਾਇਆ ਜਾ ਰਿਹਾ ਹੈ, ਕਿਉਂਕਿ ਉਸ ਦੇ ਕੋਲ ਇੰਨੇ ਮੈਡਲ ਹੋਣ ਦੇ ਬਾਵਜੂਦ ਵੀ ਉਸ ਨੂੰ ਕੋਈ ਵੀ ਸਰਕਾਰੀ ਨੌਕਰੀ ਨਹੀਂ ਮਿਲੀ ਹੈ। ਦੀਪਕ ਕੁਮਾਰ ਦਾ ਇਹ ਵੀ ਕਹਿਣਾ ਕਿ ਉਸ ਦੇ ਕੋਲ ਮੈਡਲਾਂ ਦਾ ਗੱਟਾ ਭਰਿਆ ਪਿਆ ਹੈ, ਜਿਸ ਦੇ ਵਿੱਚ ਭੋਪਾਲ, ਨਾਗਾਲੈਂਡ ਅਤੇ ਪੰਜਾਬ ਦੇ ਕਈ ਜ਼ਿਲ੍ਹਿਆਂ ਤੋਂ ਕਈ ਵਾਰ ਜਿੱਤੇ ਹੋਏ ਮੈਡਲ ਮੌਜੂਦ ਨੇ। ਪੰਜਾਬ ਸਰਕਾਰ ਵੱਲੋਂ ਕਰਵਾਈਆਂ ਗਈਆਂ ਖੇਡਾਂ ਦੇ ਵਿੱਚ ਵੀ ਉਹ 6 ਵਾਰ ਜਿੱਤ ਚੁੱਕਿਆ ਹੈ ਤੇ ਨਾਲ ਹੀ ਪੰਜਾਬ ਪੱਧਰ ਤੇ 16 ਵਾਰ ਦੌੜਾਂ ਦੇ ਵਿੱਚ ਪਹਿਲਾ ਸਥਾਨ ਹਾਸਲ ਕਰ ਚੁੱਕਿਆ ਹੈ। ਪਰ ਮਲਾਲ ਇਸ ਗੱਲ ਦਾ ਕਿ ਖੇਡਾਂ ਨੂੰ ਪਿਆਰ ਕਰਦੇ ਨੌਜਵਾਨਾਂ ਦੇ ਲਈ ਸੁਪਨਾ ਬਣੀ ਇਸ ਕਾਮਯਾਬੀ ਨੂੰ ਹਾਸਲ ਕਰਨ ਵਾਲਾ ਦੀਪਕ ਕੁਮਾਰ ਅੱਜ ਬੇਰੁਜ਼ਗਾਰ ਹੋਣ ਦੇ ਚੱਲਦਿਆਂ ਗੰਨੇ ਦੀ ਜੂਸ ਦੀ ਰੇਹੜੀ ਲਾਉਣ ਲਈ ਮਜਬੂਰ ਹੈ, ਜਿਸ ਨੇ ਸਰਕਾਰ ਦੇ ਕੋਲੋਂ ਸਰਕਾਰੀ ਨੌਕਰੀ ਦੀ ਮੰਗ ਕੀਤੀ ਹੈ।
ਜੀ, ਮੇਰੇ ਜਿੱਤੇ ਹੋਏ ਮੈਡਲ ਹੈਗੇ ਜੀ, ਮੈਂ ਅਲੱਗ-ਅਲੱਗ ਮਤਲਬ ਸਟੇਟ ਤੋਂ ਮੈਡਲ ਜਿੱਤੇ ਹੋਏ ਜੀ।
ਤੁਸੀਂ ਕਦੋਂ ਤੋਂ ਖੇਡ ਰਹੇ ਹੋ ਔਰ ਕਿਹੜੀ ਖੇਡ ਖੇਡਦੇ ਹੋ ਔਰ ਕਿਹੜੇ ਕਿਹੜੇ ਮੈਡਲ ਤੁਹਾਨੂੰ ਹੁਣ ਤੱਕ ਮਿਲੇ ਨੇ?
ਮੈਂ ਜੀ 2020 ਚ ਗੇਮ ਸਟਾਰਟ ਕੀਤੀ ਸੀ। ਮੈਂ ਐਥਲੈਟਿਕ ਗੇਮ ਖੇਡਦਾ, ਜਿਹਦੇ ਵਿੱਚ ਮੇਰਾ ਇਵੈਂਟ 1500 ਮੀਟਰ ਤੇ 5000 ਮੀਟਰ ਹੈਗਾ ਜੀ। ਉਹਦੇ ਵਿੱਚ ਮੈਂ ਆਪਣੀ ਪੰਜਾਬ ਸਟੇਟ ਤੇ ਮਤਲਬ 16 ਗੋਲਡ ਮੈਡਲ ਪ੍ਰਾਪਤ ਕੀਤੇ ਹੈ ਜੀ, ਤੇ ਮਤਲਬ ਆਲ ਇੰਡੀਆ 'ਤੇ ਮੈਂ ਖੇਡਿਆ ਹੋਇਆ ਜੀ, ਜਿਹਦੇ ਤੇ ਮੈਂ ਸਕੂਲ ਗੇਮਸ 'ਤੇ ਇੱਕ ਸਿਲਵਰ ਮੈਡਲ ਹੈਗਾ ਜੀ, ਇੱਕ ਓਪਨ ਕ੍ਰੋਸ ਕੰਟਰੀ ਹੁੰਦੀ ਹੈ 6 ਕਿਲੋਮੀਟਰ, ਉਹਦੇ 'ਚ ਵੀ ਮੇਰਾ ਸੈਕਿੰਡ ਮੈਡਲ ਹੈਗਾ ਜੀ।
ਮਤਲਬ ਨੈਸ਼ਨਲ ਤੇ ਸਟੇਟ ਤੇ ਤੁਸੀਂ ਚੰਗਾ ਖੇਡੇ ਹੋ।
ਹਾਂਜੀ, ਬਹੁਤ ਵਧੀਆ ਪ੍ਰਦਰਸ਼ਨ ਕੀਤਾ ਜੀ।
ਇਹ ਕਿੰਨੇ ਟੋਟਲ ਮੈਡਲ ਹੋਣਗੇ ਜਿਹੜੇ ਤੁਹਾਡੇ ਕੋਲ?
ਇਹ ਤਾਂ ਗਿਣਤੀ ਨਹੀਂ ਜੀ, ਇਹ ਤਾਂ ਕੁਝ ਵੀ ਨਹੀਂ ਕਿ ਗੱਟਾ ਭਰਿਆ ਪਿਆ ਘਰੇ। 2, 5-7 ਸਾਲ ਹੋ ਗਏ ਮੈਨੂੰ ਗੇਮ ਕਰਦੇ ਨੂੰ।
ਮੈਂ ਜੀ 6 ਸਾਲ ਗੇਮ ਕੀਤੀ ਹੈ ਜੀ, 2019 ਚ ਸਟਾਰਟ ਕੀਤੀ ਤੇ 25 ਚ ਹੁਣੀ ਕਲੋਜ਼ ਕੀਤੀ ਗੇਮ। ਅਸੀਂ ਦੋ ਭਰਾ ਹੈਗੇ ਆ ਜੀ ਤੇ ਮੰਮੀ ਡੈਡੀ, ਅਸੀਂ ਚਾਰ ਮੈਂਬਰ ਘਰੇ। ਇਹ ਤਾਂ ਜੀ ਮਤਲਬ ਇੱਕ ਹਿਸਾਬ ਦੀ ਬੇਰੁਜ਼ਗਾਰੀ ਹੈਗੀ ਜੀ। ਮੈਂ ਬੇਰੁਜ਼ਗਾਰ ਹੈਗਾ ਸੀ ਤੇ ਮੈਂ ਸੋਚਿਆ ਮੈਂ ਕੰਮ ਕੋਈ ਸ਼ੁਰੂ ਕਰਾਂ ਤੇ ਮੈਂ ਕਿਹਾ ਮੈਡਲਾਂ ਦਾ ਮੈਂ ਕੀ ਕਰਾਂਗਾ ਘਰੇ, ਇਹ ਮੈਂ ਸ਼ੋਅ ਲਈ ਰੱਖ ਲੈਂਦੇ ਆਪਾਂ। ਇਹ ਤਾਂ ਮੈਂ ਲਿਖ ਕੇ ਲਾਇਆ ਜੀ ਵੀ ਸਰਕਾਰਾਂ ਮੇਰੇ ਮਤਲਬ ਆਵਾਜ਼ ਸੁਣਨ ਤੇ ਮੈਨੂੰ ਬਸ ਮਤਲਬ ਜੋਬ ਮਿਲੇ। ਮੈਂ ਬਹੁਤ ਵਾਰੀ ਟਰਾਈ ਕੀਤਾ ਜੀ, ਮੈਂ 6-7 ਵਾਰੀ ਮਤਲਬ ਅਲੱਗ-ਅਲੱਗ ਜੋਬ ਲਈ ਟਰਾਈ ਕੀਤਾ ਜੀ, ਪਰ ਕਿਤੇ ਗੱਲ ਨਹੀਂ ਬਣੀ ਜੀ। ਮਤਲਬ ਅੱਜ ਕੱਲ੍ਹ ਫਰੋਡਬਾਜ਼ੀ ਜ਼ਿਆਦਾ ਹੁੰਦੀ ਹੈ ਜੀ। ਸਰ, ਗੱਲ ਐਵੇਂ ਹੈ ਜੀ, ਖੇਡਾਂ ਵੱਲ ਜਾਣ ਦਾ ਮਤਲਬ ਫਾਇਦਾ ਨਹੀਂ ਹੈਗਾ ਜਿਹੜਾ ਮਤਲਬ ਮਿਡਲ ਕਲਾਸ ਜਾਂ ਲੋਅਰ ਕਲਾਸ ਬੰਦਾ ਹੈਗਾ ਜੀ। ਇਹ ਬਸ ਮਤਲਬ ਜਿਨ੍ਹਾਂ ਕੋਲ ਘਰ ਤੇ ਕੋਲ ਮਤਲਬ ਮਹੀਨੇ ਦੀ ਸੈਲਰੀ ਜਿਨ੍ਹਾਂ ਦੀ 80,000 ਜਾਂ ਲੱਖ ਤੋਂ ਉੱਤੇ ਹੋਵੇ ਨਾ, ਉਹ ਬੰਦਾ ਜਾ ਸਕਦਾ, ਵਧੀਆ ਤਰੀਕੇ ਨਾਲ ਗੇਮ ਕਰ ਸਕਦਾ। ਬਾਕੀ ਗੇਮ ਨਾ ਕਰੇ ਤਾਂ ਮੇਰੀ ਇਹੀ ਰਾਏ ਹੈ। ਬੜੇ ਲੋਕ ਕਹਿਣਗੇ ਵੀ ਤੂੰ ਡੀਮੋਟੀਵੇਟ ਕਰ ਰਿਹਾ ਐਵੇਂ ਉਵੇਂ, ਬਈ ਰੀਅਲ 'ਚ ਗੱਲ ਇਹੀ ਹੈ ਵੀ ਹਾਂ, ਜਿਹਨੇ ਸੈਲਰੀ ਜ਼ਿਆਦਾ ਹੈਗੀ, ਜਿਹਨਾਂ ਘਰ ਚੱਲ ਰਿਹਾ ਵਧੀਆ ਤਰੀਕੇ ਨਾਲ, ਜਿਹੜਾ ਮਤਲਬ ਉਹ ਗੇਮ ਕਰੇ, ਬਾਕੀ ਤਾਂ ਐਵੇਂ ਧੱਕੇ ਖਾਣ ਵਾਲੀ ਗੱਲ ਹੈਗੀ ਹੈ। ਸਹੀ ਗੱਲ ਦੱਸਾਂ, ਮੈਂ 6 ਸਾਲ ਗੇਮ ਕੀਤੀ, ਮੈਨੂੰ ਪਤਾ ਹੈ। ਇਹ ਤਾਂ ਮੈਨੂੰ ਅੱਜ ਦੂਜਾ ਦਿਨ ਹੈਗਾ ਜੀ। ਸਰ, ਮੇਰੇ ਫਾਦਰ ਸਾਹਿਬ ਹੈਗੇ ਨੇ, ਉਹ ਮੇਰਾ ਸਾਥ ਦੇ ਰਹੇ ਆ ਜੀ, ਘਰ ਦੇ ਸਾਥ ਦੇ ਰਹੇ ਆ ਜੀ ਤੇ ਹੋਰ ਇੱਕ ਅੱਧਾ ਦੋਸਤ ਮਿੱਤਰ ਉਹ ਸਾਥ ਦੇ ਰਹੇ। ਉਹ ਕਹਿੰਦੇ ਤਾਂ ਬਹੁਤ ਕੁਛ ਨੇ, ਪਰ ਉਹਨਾਂ ਨੂੰ ਇਹ ਗੱਲ ਨਹੀਂ ਪਤਾ ਵੀ ਮਤਲਬ ਗੇਮ ਕਰਨ ਵਾਸਤੇ ਬਹੁਤ ਪੈਸਿਆਂ ਦੀ ਜ਼ਰੂਰਤ ਹੁੰਦੀ ਹੈ। ਉਹ ਪੈਸਿਆਂ ਦੀ ਕਮੀ ਕਿਹੜੀ ਸਾਈਡ ਤੋਂ ਪੂਰੀ ਹੁੰਦੀ ਹੈ, ਹੋ ਨਹੀਂ ਸਕਦੀ ਜੀ। ਸਰ, ਉਹ ਤਾਂ ਗੇਮ ਕਰਨ ਵਾਸਤੇ ਤਾਂ ਦੋ ਕੰਮ ਇੱਕ ਨਾਲ ਨਹੀਂ ਹੁੰਦੇ, ਜਾਂ ਫਿਰ ਗੇਮ ਕਰ ਲੇ ਬੰਦਾ ਜਾਂ ਕੰਮ ਕਰ ਲੇ, ਇੱਕੋ ਹੀ ਕੰਮ ਹੁੰਦਾ ਇੱਕ ਟਾਈਮ ਤੇ। ਮੈਂ ਗੇਮ ਛੱਡ ਚੁੱਕਿਆ ਜੀ ਹੁਣ।
ਫਿਰ ਇਹ ਅੱਛਾ, ਗੇਮ ਛੱਡ ਚੁੱਕੇ?
ਹਾਂਜੀ, ਛੱਡ ਚੁੱਕੀ ਹਾਂ। ਸਰਕਾਰ ਤੋਂ ਇਹ ਡਿਮਾਂਡ ਹੈ ਵੀ ਮੈਨੂੰ ਨੌਕਰੀ ਦਿੱਤੀ ਜਾਵੇ, ਕੋਈ ਨਾ ਕੋਈ ਨੌਕਰੀ ਮਤਲਬ ਦਿੱਤੀ ਜਾਵੇ ਜੀ।
ਇਹ ਫਿਰ ਤੁਸੀਂ ਕਿੰਨੇ ਵਜੇ ਤੋਂ ਕਿੰਨੇ ਵਜੇ ਤੱਕ ਇੱਥੇ ਆਉਣੇ ਹੋ?
ਇਹ ਜੀ ਮੈਂ ਸਵੇਰੇ 10 ਵਜੇ ਤੋਂ ਤੇ ਸ਼ਾਮ ਦੇ 7:30 ਵਜੇ ਤੱਕ ਲਾਣਾ ਰੇਹੜੀ।
ਇੱਥੇ ਆ ਜਾਂਦੇ ਹੋ?
ਹਾਂਜੀ, ਅੱਜ ਦੀ ਤਾਂ ਦੋ ਦੋ 300 400 ਰੁਪਏ ਬਣ ਜਾਂਦੇ। ਸਰਕਾਰਾਂ ਕੁਛ ਨਹੀਂ ਕਰ ਰਹੀ ਜੀ ਇਹ ਮਾਮਲੇ 'ਚ, ਸਰਕਾਰਾਂ ਕੁਛ ਵੀ ਨਹੀਂ ਕਰ ਰਹੀਆਂ ਜੀ, ਜ਼ੀਰੋ ਹੈਗੀਆਂ ਸਰਕਾਰਾਂ ਜੀ।
ਦੇਖੋ ਜੀ, ਬੇਰੁਜ਼ਗਾਰੀ ਦਾ ਆਲਮ ਹੈ, ਕੀ ਕਹਿ ਸਕਦੇ ਹਾਂ ਹੁਣ। ਆਪਦੇ ਢਿੱਡ ਦੀ ਭੁੱਖ ਬੁਝਾਉਣ ਵਾਸਤੇ ਬੰਦਾ ਕੁਝ ਵੀ ਕਰ ਸਕਦਾ ਹੈ। ਰੇਹੜੀ ਤੇ ਜੂਸ ਵੀ ਵੇਚੂਗਾ, ਕੋਈ ਹੋਰ ਕੰਮ ਵੀ ਕਰੂਗਾ, ਥੱਲੇ ਦਰਜੇ ਦਾ ਕੰਮ ਵੀ ਕਰਨ ਤੇ ਜਾਂਦਾ ਅਗਲਾ ਜਦੋਂ ਆਪਦਾ ਪਰਿਵਾਰ ਪਾਲਣਾ। ਵੇਖ ਕੇ ਤਾਂ ਹੈਰਾਨੀ ਹੁੰਦੀ ਹੈ ਵੀ ਇੰਨੀ ਛੋਟੀ ਉਮਰ ਦੇ ਵਿੱਚ ਬੰਦੇ ਨੇ ਮੈਡਲ ਹਾਸਲ ਕਰ ਕਿਵੇਂ ਲਏ। ਪਰ ਚਲੋ, ਇਹਦੇ ਵਿਚਾਰੇ ਦੇ ਮੁਕੱਦਰ ਹੈ ਜੋ ਕਰਦਾ ਹੈ। ਸਰਕਾਰਾਂ ਨੂੰ ਚਾਹੀਦਾ ਧਿਆਨ ਦੇਣਾ ਇਹਨਾਂ ਵੱਲ। ਵੈਸੇ ਤਾਂ ਯਾਰ ਇਹਨੂੰ ਕੋਈ ਨਾ ਕੋਈ ਮਿਲਣਾ ਚਾਹੀਦਾ ਕੰਮਕਾਰ, ਜੇ ਪੜ੍ਹਿਆ ਲਿਖਿਆ ਇੰਨਾ ਹੈ, ਇੰਨਾ ਕੁਝ ਜਿੱਤਿਆ ਇਹਨੇ, ਸਰਕਾਰ ਨੂੰ ਇਹਦੀ ਯੋਗਤਾ ਅਨੁਸਾਰ ਕਰਨਾ ਚਾਹੀਦਾ। ਮੈਂ ਤਾਂ ਕੰਮ ਆਇਆ ਸੀ ਰਿਟਾਇਰਡ ਕਰਨ ਨੂੰ।
ਇਹ ਜੀ ਬਹੁਤ ਅਸੀਂ ਕੋਸ਼ਿਸ਼ ਕੀਤੀ ਵੀ ਬੱਚਾ ਚਲੋ ਖੇਡ ਮੈਦਾਨ 'ਚ ਉਤਰਿਆ ਹੈ ਤੇ 10 ਰੁਪਏ ਜਿਹੜੇ ਹੈਗੇ ਸੀ ਲਾਏ ਸੀ, ਮੈਂ ਦਿਹਾੜੀ ਦੱਪਾ ਕਰਕੇ ਲਾਏ ਸੀ। ਇਹ 2019 ਤੋਂ 5-6 ਸਾਲ ਹੋ ਗਏ ਗੇਮ ਕਰ ਰਿਹਾ, ਹੁਣ ਹੀ ਛੱਡੀ ਹੈ ਜੀ, 2-4 ਹਫ਼ਤੇ ਹੋਏ ਹੋਣੇ। ਬਾਅਦ 'ਚ ਇਹਨੂੰ ਮੈਂ ਪੈਸੇ ਫੜ ਫੜਾ ਕੇ ਇੱਧਰ ਉੱਧਰ ਕਰ ਕਰਾ ਕੇ ਇਹਨੂੰ ਮੈਂ ਰੇਹੜੀ ਦਵਾਈ। ਇਹ ਮਜਬੂਰੀ ਸਾਡੀ ਘਰ ਦੀ, ਬਿਨਾਂ ਪੈਸਿਆਂ ਦੀ।
ਤੇ ਬੱਚਾ ਕੁਝ ਬਣ ਨਹੀਂ ਸਕਿਆ। ਸਰਕਾਰ ਕੁਝ ਇਹਨੂੰ ਨੌਕਰੀ ਵਗੈਰਾ ਨਹੀਂ ਦਿੱਤੀ। ਜਾਵੇ ਕਿ ਉੱਥੇ ਕੀ ਜਾਵੇ ਜੀ, ਜਾਂ ਉਹ ਪੈਸੇ ਮੰਗਣਗੇ ਜਾਂ ਫਿਰ ਕੋਈ ਹੋਰ ਕੋਈ, ਇੰਨੇ ਕੋਈ ਸਾਡੇ ਕੋਲ ਗੁੰਜਾਇਸ਼ ਨਹੀਂ। ਇਹ ਤਾਂ 100 ਕੁ ਹੈਗੇ, ਘਰੇ ਬਹੁਤ ਪਏ ਆ ਜੀ, ਤੇ ਬਹੁਤ ਇਹਨੇ ਨਾਮ ਰੋਸ਼ਨ ਕੀਤਾ ਸੀ ਮੇਰਾ ਵੀ, ਸਾਰੇ ਪਰਿਵਾਰ ਦਾ, ਪਰ ਉਹਦੇ ਵਿੱਚ ਕੁਝ ਹਾਸਲ ਨਹੀਂ ਹੋਇਆ। ਨੌਕਰੀ ਦੇ ਰਹੇ ਉਹ ਪੈਸਿਆਂ ਨੂੰ ਦੇ ਰਹੇ ਹੋਣੇ, ਆਪਾਂ ਨੂੰ ਤਾਂ ਦਿੱਤੀ ਨਹੀਂ।